ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਕੀ ਜ਼ਿਆਦਾ ਗੈਸ ਪਾਸ ਹੋਣਾ ਕਿਸੇ ਗੰਭੀਰ ਬਿਮਾਰੀ ਦਾ ਸੰਕੇਤ ਆ? ਕਿ ਜੇ ਤੁਸੀਂ ਜ਼ਿਆਦਾ ਗੈਸ ਪਾਸ ਕਰਦੇ ਹੋ, ਇਹਦਾ ਮਤਲਬ ਇਹ ਤਾਂ ਨਹੀਂ ਕਿ ਤੁਹਾਡੀ ਵੱਡੀ ਜਾਂ ਛੋਟੀ ਅੰਤੜੀ ਵਿੱਚ ਕੋਈ ਬਿਮਾਰੀ ਬਣ ਰਹੀ ਆ? ਸੋ ਅੱਜ ਅਸੀਂ ਇਸ ਪੂਰੇ ਮੁੱਦੇ ਤੇ ਗੱਲ ਕਰਾਂਗੇ। ਇਸ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚਾਉਣ ਲਈ ਮੇਰੀ ਹੈਲਪ ਕਰਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਕਾਫੀ ਸਵਾਲ ਆਉਂਦੇ ਆ ਗੈਸ ਨੂੰ ਲੈ ਕੇ ਸਾਡੇ ਮਨ 'ਚ ਕਿ ਜਿਹੜੀ ਸਾਡੇ ਗੈਸ 'ਚੋਂ ਜ਼ਿਆਦਾ ਬਦਬੂ ਆਉਂਦੀ ਆ, ਕੀ ਉਹ ਕਿਸੇ ਬਿਮਾਰੀ ਦਾ ਸੰਕੇਤ ਆ? ਕਿ ਜਦੋਂ ਅਸੀਂ ਗੈਸ ਪਾਸ ਕਰਦੇ ਆ ਤਾਂ ਸਾਡੇ ਪੇਟ ਵਿੱਚ ਜਿਹੜੀ ਦਰਦ ਉੱਠਦੀ ਆ ਜਾਂ ਲੈਟਰਿਨ ਵਾਲੀ ਜਗ੍ਹਾ ਤੇ ਜਿਹੜੀ ਦਰਦ ਉੱਠਦੀ ਆ, ਕਿਤੇ ਉਹ ਕੈਂਸਰ ਦਾ ਸੰਕੇਤ ਤਾਂ ਨਹੀਂ? ਕੀ ਜ਼ਿਆਦਾ ਗੈਸ ਪਾਸ ਕਰਨਾ ਸਿਹਤਮੰਦ ਸਰੀਰ ਦੀ ਨਿਸ਼ਾਨੀ ਨਹੀਂ ਆ? ਸੋ ਅੱਜ ਇਹਨਾਂ ਪੂਰੇ ਸਵਾਲਾਂ ਤੇ ਅਸੀਂ ਗੱਲ ਕਰਾਂਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਅਸੀਂ ਗੱਲ ਕਰਦੇ ਹਾਂ ਵੀ ਗੈਸ ਬਣਦੀ ਕਿਉਂ ਆ। ਦੋਸਤੋ, ਗੈਸ ਦਾ ਬਣਨਾ ਇੱਕ ਨਾਰਮਲ ਪ੍ਰਕਿਰਿਆ, ਹਰ ਇਨਸਾਨ ਗੈਸ ਪਾਸ ਕਰਦਾ। ਸੋ ਅੱਜ ਪਹਿਲਾਂ ਅਸੀਂ ਗੱਲ ਕਰਦੇ ਹਾਂ ਵੀ ਇਹ ਬਣਦੀ ਕਿਉਂ। ਦੋਸਤੋ, ਜਦੋਂ ਅਸੀਂ ਭੋਜਨ ਖਾਂਦੇ ਹਾਂ ਤਾਂ ਉਹ ਭੋਜਨ ਪਚਣ ਤੋਂ ਬਾਅਦ ਜਿਹੜੇ ਪਿੱਛੇ ਅਣਪਚਿਆ ਸਟਾਰਚ ਤੇ ਪੋਲੀਸੈਕਰਾਈਡ ਪਦਾਰਥ ਪਿੱਛੇ ਰਹਿ ਜਾਂਦੇ ਆ, ਉਹ ਜਦੋਂ ਅੰਤੜੀ ਵਿੱਚੋਂ ਦੀ ਹੋ ਕੇ ਵੱਡੀ ਅੰਤੜੀ ਤੱਕ ਜਾਂਦੇ ਆ ਤਾਂ ਸਾਡੀ ਵੱਡੀ ਅੰਤੜੀ 'ਚ ਜਿਹੜੇ ਬੈਕਟੀਰੀਆ ਹੁੰਦੇ ਆ, ਕੀਟਾਣੂ ਹੁੰਦੇ ਆ, ਉਹ ਇਹਨਾਂ ਸਟਾਰਚ ਤੇ ਪੋਲੀਸੈਕਰਾਈਡ ਨੂੰ ਫਰਮੈਂਟੇਸ਼ਨ ਇਹਨਾਂ ਦੀ ਕਰਦੇ ਆ, ਮਤਲਬ ਇਹਨਾਂ ਨੂੰ ਉਹ ਖਾਂਦੇ ਆ। ਜਦੋਂ ਇਹਨਾਂ ਦੀ ਫਰਮੈਂਟੇਸ਼ਨ ਤੋਂ ਬਾਅਦ ਜਿਹੜਾ ਪਿੱਛੇ ਬਚਦਾ ਏ ਉਹ ਗੈਸ ਹੁੰਦੀ ਆ। ਸੋ ਇਸ ਤਰ੍ਹਾਂ ਸਾਡੇ ਗੈਸ ਪਾਸ ਹੋ ਜਾਂਦੀ ਆ। ਦੋਸਤੋ, ਗੈਸ ਪਾਸ ਹੋਣ ਦਾ ਇੱਕ ਹੋਰ ਕਾਰਨ ਆ, ਜਦੋਂ ਅਸੀਂ ਭੋਜਨ ਖਾਂਦੇ ਆ ਜਾਂ ਪਾਣੀ ਪੀਂਦੇ ਆ, ਜਦੋਂ ਅਸੀਂ ਤੇਜ਼ੀ ਨਾਲ ਭੋਜਨ ਖਾਂਦੇ ਆ ਜਾਂ ਜਲਦੀ ਜਲਦੀ ਪਾਣੀ ਪੀ ਜਾਂਦੇ ਆ ਤਾਂ ਸਾਡੇ ਮੂੰਹ ਰਾਹੀਂ ਵਾਧੂ ਗੈਸ ਵੀ ਸਾਡੀ ਭੋਜਨ ਨਾਲੀ ਤੋਂ ਹੋ ਕੇ ਭੋਜਨ ਦੀ ਥੈਲੀ 'ਚ, ਉਸ ਤੋਂ ਬਾਅਦ ਅੰਤੜੀਆਂ 'ਚ ਚਲੀ ਜਾਂਦੀ ਆ, ਤਾਂ ਉਹ ਗੈਸ ਦੇ ਰੂਪ 'ਚ ਉਹ ਵੀ ਪਾਸ ਹੋ ਜਾਂਦੀ ਆ। ਦੋਸਤੋ, ਇਹ ਤਾਂ ਗੱਲ ਸੀਗੀ ਵੀ ਗੈਸ ਬਣਦੀ ਕਿਵੇਂ ਆ। ਦੋਸਤੋ, ਸਭ ਤੋਂ ਪਹਿਲਾਂ ਸਾਡਾ ਪ੍ਰਸ਼ਨ ਹੁੰਦਾ ਵੀ ਕੀ ਸਾਡੀ ਗੈਸ 'ਚ ਜਿਹੜੀ ਬਦਬੂ ਆਉਂਦੀ ਆ ਉਹ ਕਿਸੇ ਵੱਡੀ ਬਿਮਾਰੀ ਦਾ ਸੰਕੇਤ ਤਾਂ ਨਹੀਂ? ਸੋ ਅਸੀਂ ਇਸ ਤੇ ਗੱਲ ਕਰਦੇ ਹਾਂ ਪਹਿਲਾਂ। ਦੋਸਤੋ, ਸਾਡੀ ਜਿਹੜੀ ਗੈਸ 'ਚੋਂ ਬਦਬੂ ਆਉਂਦੀ ਆ ਉਹ ਨਿਰਭਰ ਕਰਦਾ ਵੀ ਅਸੀਂ ਭੋਜਨ ਕੀ ਖਾਧਾ ਹੋਇਆ। ਦੋਸਤੋ, ਸਾਇੰਸ ਮੰਨਦੀ ਆ ਵੀ ਜਿਹੜਾ ਐਨੀਮਲ ਪ੍ਰੋਟੀਨ ਆ ਉਹ ਹਜਮ ਹੋਣ ਤੋਂ ਬਾਅਦ ਮੀਥੇਨ ਗੈਸ ਬਣਦੀ ਆ। ਸੋ ਮੀਥੇਨ ਗੈਸ ਬਹੁਤ ਜ਼ਿਆਦਾ ਬਦਬੂਦਾਰ ਹੁੰਦੀ ਆ। ਇਸ ਕਰਕੇ ਜਦੋਂ ਐਨੀਮਲ ਪ੍ਰੋਟੀਨ, ਚਾਹੇ ਤੁਸੀਂ ਚਿਕਨ ਖਾਧਾ ਏ, ਚਾਹੇ ਮੀਟ ਖਾਧਾ ਜਾਂ ਅੰਡੇ ਖਾਧੇ ਆ, ਐਨੀਮਲ ਪ੍ਰੋਟੀਨ ਮਾਸਾਹਾਰੀ ਭੋਜਨ ਖਾਣ ਤੋਂ ਬਾਅਦ ਜਿਹੜੀ ਗੈਸ ਬਣਦੀ ਆ ਉਹ ਜ਼ਿਆਦਾ ਬਦਬੂ ਵਾਲੀ ਹੁੰਦੀ ਆ। ਸੋ ਇੱਕ ਤਾਂ ਕਾਰਨ ਇਹ ਹੋ ਗਿਆ। ਦੋਸਤੋ, ਦੂਜਾ ਕਾਰਨ, ਅਸੀਂ ਫਾਈਬਰ ਘੱਟ ਲੈਂਦੇ ਆ ਤੇ ਐਨੀਮਲ ਪ੍ਰੋਟੀਨ ਜਦੋਂ ਜ਼ਿਆਦਾ ਖਾਂਦੇ ਆ ਤਾਂ ਸਾਨੂੰ ਕਬਜ਼ ਹੋ ਜਾਂਦੀ ਆ, ਤੇ ਕਬਜ਼ ਨਾਲ ਵੀ ਸਾਡੇ ਇੱਕ ਤਾਂ ਗੈਸ ਜ਼ਿਆਦਾ ਬਣਦੀ ਆ ਤੇ ਬਦਬੂ ਵਾਲੀ ਹੁੰਦੀ ਆ।
ਦੋਸਤੋ, ਕਈ ਸਬਜ਼ੀਆਂ ਇਦਾਂ ਦੀਆਂ ਜਿਹੜੀਆਂ ਗੈਸ ਬਣਾਉਂਦੀਆਂ ਏ, ਜਿਵੇਂ ਹੋ ਗਈ ਫੁੱਲ ਗੋਭੀ, ਬੰਦ ਗੋਭੀ, ਬਰੋਕਲੀ ਜਾਂ ਬੀਨਜ਼ ਆ, ਰਾਜਮਾ ਆ ਗਏ ਜਾਂ ਆਂਡੇ। ਇਹ ਸਾਰੇ ਸਲਫਰਸ ਭੋਜਨ ਮੰਨੇ ਜਾਂਦੇ ਆ। ਇਹ ਜਿਹੜੇ ਸਲਫਰਸ ਭੋਜਨ ਆ, ਇਹ ਸਲਫਾਈਟ ਬਣਾਉਂਦੇ ਆ। ਸੋ ਸਲਫਾਈਟ ਵੀ ਇੱਕ ਬਦਬੂਦਾਰ ਹੁੰਦੀ ਗੈਸ। ਸੋ ਇਹ ਖਾਣ ਤੋਂ ਬਾਅਦ ਵੀ ਇਨਸਾਨ ਦੇ ਪੇਟ 'ਚ ਗੈਸ ਜ਼ਿਆਦਾ ਬਣਦੀ ਆ। ਦੋਸਤੋ, ਇਸ ਤੋਂ ਇਲਾਵਾ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਕਬਜ਼ ਰਹਿੰਦੀ ਆ, ਤਾਂ ਇਹ ਵੀ ਵੱਡਾ ਕਾਰਨ ਆ ਬਦਬੂ ਵਾਲੀ ਗੈਸ ਬਣਨ ਦਾ, ਕਿਉਂਕਿ ਜਦੋਂ ਗੈਸ ਵੱਡੀ ਅੰਤੜੀ ਵਿੱਚੋਂ ਹੁੰਦੀ ਹੋਈ ਲੈਟਰੀਨ ਦੇ ਚਾਰੇ ਪਾਸੇ ਘੁੰਮ ਕੇ ਆਉਂਦੀ ਆ, ਤਾਂ ਉਹ ਬਦਬੂ ਵਾਲੀ ਹੁੰਦੀ ਆ। ਦੋਸਤੋ, ਲਸਣ ਤੇ ਪਿਆਜ਼ ਖਾਣ ਨਾਲ ਵੀ ਗੈਸ ਬਣਦੀ ਆ, ਕਿਉਂਕਿ ਲਸਣ ਤੇ ਪਿਆਜ਼ ਨਾਲ ਸਾਇੰਸ ਮੰਨਦੀ ਆ ਵੀ ਪੋਲੀਓਲਸ ਬਣਦੇ ਆ, ਤਾਂ ਜਿਹੜੇ ਪੋਲੀਓਲਸ ਹੁੰਦੇ ਆ, ਇਹ ਬਦਬੂ ਵਾਲੀ ਗੈਸ ਬਣਾਉਂਦੇ ਆ। ਸੋ ਲਸਣ ਤੇ ਪਿਆਜ਼ ਵੀ ਕਾਰਨ ਹੈਗਾ ਗੈਸ ਬਣਨ ਦਾ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕੋਲਨ ਕੈਂਸਰ ਦੀ। ਕੋਲਨ ਕੈਂਸਰ 'ਚ ਜ਼ਿਆਦਾ ਗੈਸ ਬਣਦੀ ਆ ਤੇ ਉਹ ਬਦਬੂ ਵਾਲੀ ਵੀ ਹੁੰਦੀ ਆ, ਉਹਦਾ ਕਾਰਨ ਕੀ ਆ? ਦੋਸਤੋ, ਕੋਲਨ ਕੈਂਸਰ ਦਾ ਮਤਲਬ ਵੱਡੀ ਅੰਤੜੀ ਦਾ ਕੈਂਸਰ। ਦੋਸਤੋ, ਜਦੋਂ ਸਾਡੀ ਵੱਡੀ ਅੰਤੜੀ 'ਚ ਕੈਂਸਰ ਬਣਦਾ ਏ, ਤਾਂ ਇਹਦੀ ਸ਼ੁਰੂਆਤ 'ਚ ਸਾਡੇ ਮੌਕੇ ਵਰਗਾ, ਇੱਕ ਵੱਡੇ ਮੌਕੇ ਵਰਗਾ ਸਾਡੀ ਵੱਡੀ ਅੰਤੜੀ 'ਚ ਇੱਕ ਜਿਹਨੂੰ ਅਸੀਂ ਪੋਲਿਪ ਕਹਿੰਦੇ ਆ, ਉਹ ਬਣਦਾ। ਦੋਸਤੋ, ਇਹ ਪੋਲਿਪ ਕੀ ਕਰਦਾ ਏ? ਸਾਡੀ ਵੱਡੀ ਅੰਤੜੀ ਨੂੰ ਰੁਕਾਵਟ ਪਾਉਂਦਾ ਏ। ਸੋ ਇਹਦੀ ਰੁਕਾਵਟ ਨਾਲ ਲੈਟਰੀਨ ਤੇ ਗੈਸ ਦੀ ਰੁਕਾਵਟ ਹੋ ਜਾਂਦੀ ਆ, ਜਿਹਦੇ ਕਰਕੇ ਸਾਨੂੰ ਕਬਜ਼ ਵੀ ਰਹਿਣ ਲੱਗ ਜਾਂਦੀ ਆ ਤੇ ਸਾਡੇ ਗੈਸ ਵੀ ਜ਼ਿਆਦਾ ਬਣਨ ਲੱਗ ਜਾਂਦੀ ਆ, ਤੇ ਜਿਹੜੀ ਗੈਸ ਨਿਕਲਦੀ ਆ ਉਹ ਬਦਬੂ ਵਾਲੀ ਹੁੰਦੀ ਆ। ਸੋ ਇਹ ਵੀ ਕਾਰਨ ਆ, ਕੋਲਨ ਕੈਂਸਰ ਨਾਲ ਵੀ ਸਾਨੂੰ ਗੈਸ ਜ਼ਿਆਦਾ ਬਣਦੀ ਆ ਤੇ ਬਦਬੂਦਾਰ ਹੁੰਦੀ ਆ। ਦੋਸਤੋ, ਪਰ ਜੇ ਸਾਨੂੰ ਜ਼ਿਆਦਾ ਗੈਸ ਬਣਨ ਦੇ ਨਾਲ ਸਰੀਰ 'ਚ ਥਕਾਵਟ ਰਹਿੰਦੀ ਆ, ਪੇਟ 'ਚ ਦਰਦ ਰਹਿੰਦੀ ਆ, ਤੁਹਾਡੀ ਲੈਟਰੀਨ 'ਚ ਖੂਨ ਆਉਂਦਾ ਏ, ਇਹਦਾ ਮਤਲਬ ਕਿਸੇ ਗੰਭੀਰ ਬਿਮਾਰੀ ਦਾ ਇਹ ਸੰਕੇਤ ਨੇ, ਇਹ ਲੱਛਣ। ਸੋ ਜੇ ਇਹ ਚੀਜ਼ਾਂ ਤੁਹਾਡੇ ਹੋ ਰਹੀਆਂ ਤਾਂ ਤੁਹਾਨੂੰ ਆਪਦੇ ਡਾਕਟਰ ਨਾਲ ਸਲਾਹ ਕਰ ਲੈਣੀ ਚਾਹੀਦੀ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਵੀ ਗੈਸ ਪਾਸ ਹੋਣ ਸਮੇਂ ਜਿਹੜੀ ਸਾਡੇ ਪੇਟ 'ਚ ਜਾਂ ਲੈਟਰੀਨ ਦੇ ਰਸਤੇ ਜਿਹੜੀ ਦਰਦ ਹੁੰਦੀ ਆ, ਉਹ ਕਿਤੇ ਕੈਂਸਰ ਦਾ ਸੰਕੇਤ ਤਾਂ ਨਹੀਂ? ਦੋਸਤੋ, ਗੈਸ ਪਾਸ ਹੋਣ ਸਮੇਂ ਜਿਹੜੀ ਦਰਦ ਹੁੰਦੀ ਆ, ਇਹ ਕੈਂਸਰ ਕਰਕੇ ਵੀ ਹੋ ਸਕਦੀ ਆ, ਇਹ ਅਲਸਰੇਟਿਵ ਕੋਲਾਈਟਿਸ ਨਾਂ ਦੀ ਬਿਮਾਰੀ ਕਰਕੇ ਵੀ ਹੋ ਸਕਦੀ, ਅਸੀਂ ਇਹਦੇ ਬਾਰੇ ਫੇਰ ਗੱਲ ਕਰਾਂਗੇ। ਇਹ ਕਰੋਨ ਡਿਜ਼ੀਜ਼ ਕਰਕੇ ਵੀ ਹੋ ਸਕਦੀ ਆ ਤੇ ਇਹ ਅੰਤੜੀਆਂ ਦੇ ਟੀਬੀ ਕਰਕੇ ਵੀ ਹੋ ਸਕਦੀ, ਕਿਉਂਕਿ ਇਹਨਾਂ ਬਿਮਾਰੀਆਂ 'ਚ ਸਾਡੀ ਅੰਤੜੀਆਂ ਦੀ ਸੋਜਿਸ਼ ਹੋ ਜਾਂਦੀ ਆ। ਇਹਨਾਂ ਦੀ ਸੋਜਿਸ਼ ਜਦੋਂ ਹੁੰਦੀ ਆ ਤਾਂ ਜਦੋਂ ਗੈਸ ਪਾਸ ਹੁੰਦੀ ਆ ਅੰਤੜੀਆਂ 'ਚੋਂ, ਤਾਂ ਹਲਕੀ ਹਲਕੀ ਦਰਦ ਹੁੰਦੀ ਆ। ਇਹ ਦਰਦ ਲਗਾਤਾਰ ਵੀ ਹੋ ਸਕਦੀ ਆ, ਰੁਕ ਰੁਕ ਕੇ ਵੀ ਹੋ ਸਕਦੀ ਤੇ ਮਰੋੜਾ ਜਿਹਨੂੰ ਕਹਿੰਦੇ ਉਹ ਵੀ ਉੱਠ ਸਕਦੇ ਆ।
ਸੋ ਜੇ ਤੁਹਾਡੇ ਗੈਸ ਪਾਸ ਹੋਣ ਸਮੇਂ ਪੇਟ 'ਚ ਦਰਦ ਹੁੰਦਾ ਏ ਤਾਂ ਤੁਹਾਨੂੰ ਅੰਤੜੀਆਂ ਦਾ ਮੁਆਇਨਾ ਕਰਾ ਲੈਣਾ ਚਾਹੀਦਾ ਏ। ਦੋਸਤੋ, ਜਦੋਂ ਗੈਸ ਪਾਸ ਹੋਣ ਸਮੇਂ ਲੈਟਰੀਨ ਦੇ ਰਸਤੇ ਰਾਹੀਂ ਦਰਦ ਹੁੰਦਾ ਤਾਂ ਉਹ ਏਨਲ ਫਿਸ਼ਰ ਕਾਰਨ ਹੋ ਸਕਦਾ, ਬਵਾਸੀਰ ਦੀ ਬਿਮਾਰੀ ਕਰਕੇ ਹੋ ਸਕਦਾ, ਹੈਮੋਰਾਇਡਸ ਕਰਕੇ ਹੋ ਸਕਦਾ ਤੇ ਸਾਡੇ ਜਿਹੜੀ ਲੈਟਰੀਨ ਦੇ ਰਸਤੇ ਜਿਹੜੀ ਸੋਜਿਸ਼ ਹੋ ਜਾਂਦੀ ਉਹਦੇ ਕਰਕੇ ਵੀ ਹੋ ਸਕਦਾ। ਦੋਸਤੋ, ਜਿਹੜਾ ਅਖੀਰਲਾ ਸਵਾਲ ਆਉਂਦਾ ਸਾਡੇ ਦਿਮਾਗ 'ਚ ਕਿ ਜ਼ਿਆਦਾ ਗੈਸ ਪਾਸ ਹੋਣਾ ਮਾੜੀ ਸਿਹਤ ਦੀ ਤਾਂ ਨਹੀਂ ਨਿਸ਼ਾਨੀ? ਦੋਸਤੋ, ਗੈਸ ਪਾਸ ਹੋਣਾ ਇੱਕ ਨਾਰਮਲ ਪ੍ਰਕਿਰਿਆ ਏ। ਇਹ ਸਗੋਂ ਸਾਡੇ ਵਧੀਆ ਇਮਿਊਨ ਸਿਸਟਮ ਦੀ ਨਿਸ਼ਾਨੀ ਆ ਵੀ ਜਿਹੜਾ ਅਸੀਂ ਭੋਜਨ ਖਾਂਦੇ ਆ ਉਸ ਤੋਂ ਉਹ ਜਿਹੜੇ ਬੈਕਟੀਰੀਆ ਸਾਡੀ ਅੰਤੜੀਆਂ 'ਚ ਹੁੰਦੇ, ਵੱਡੀ ਅੰਤੜੀ 'ਚ, ਉਹ ਉਹਨਾਂ ਨੂੰ ਪਚਾਉਂਦੇ ਆ, ਤਾਂ ਉਸ ਤੋਂ ਜਿਹੜਾ ਸਟਾਰਚ ਤੇ ਪੋਲੀਸੈਕਰਾਈਡ ਜਿਹੜਾ ਸਾਡੇ ਪਚੇ ਹੋਏ ਭੋਜਨ ਤੋਂ ਬਚਦਾ ਏ, ਇਹ ਉਹਨੂੰ ਫਰਮੈਂਟੇਸ਼ਨ ਉਹਦੀ ਕਰਦੇ ਆ, ਤਾਂ ਕਰਕੇ ਗੈਸ ਬਣਦੀ। ਸਗੋਂ ਇਹ ਨਿਸ਼ਾਨੀ ਆ ਵੀ ਸਾਡੀ ਵਧੀਆ ਇਮਿਊਨ ਸਿਸਟਮ ਆ, ਸਾਡੀ ਪਾਚਨ ਕਿਰਿਆ ਵਧੀਆ ਏ। ਪਰ ਜੇ ਤੁਹਾਨੂੰ ਲੱਗਦਾ ਏ ਵੀ ਤੁਹਾਨੂੰ ਲੋੜ ਤੋਂ ਵੱਧ ਗੈਸ ਪਾਸ ਹੁੰਦੀ ਆ ਤਾਂ ਤੁਹਾਨੂੰ ਆਪਦੇ ਡਾਕਟਰ ਨਾਲ ਸਲਾਹ ਕਰ ਲੈਣੀ ਚਾਹੀਦੀ ਆ। ਇਹਦੇ ਜਿਹੜੇ ਮੈਂ ਤੁਹਾਨੂੰ ਪਿੱਛੇ ਕਾਰਨ ਦੱਸੇ ਆ ਉਹ ਵੀ ਹੋ ਸਕਦਾ, ਪਰ ਜੇ ਇਹਨਾਂ ਕਾਰਨਾਂ ਦੇ ਮਤਲਬ ਗੈਸ ਜ਼ਿਆਦਾ ਪਾਸ ਹੋਣ ਦੇ ਨਾਲ ਨਾਲ ਤੁਹਾਨੂੰ ਥਕਾਵਟ ਰਹਿੰਦੀ ਆ ਜ਼ਿਆਦਾ, ਤੁਹਾਡੇ ਪੇਟ 'ਚ ਦਰਦ ਰਹਿੰਦਾ ਏ ਤੇ ਤੁਹਾਡੀ ਲੈਟਰੀਨ ਰਾਹੀਂ ਖੂਨ ਵੀ ਆਉਂਦਾ, ਤਾਂ ਤੁਹਾਨੂੰ ਆਪਦੇ ਅੰਤੜੀਆਂ ਦਾ ਮੁਆਇਨਾ ਕਰਾ ਲੈਣਾ ਚਾਹੀਦਾ। ਸੋ ਆਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਮੇਰੀ ਹੈਲਪ ਕਰਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤੇ ਮੇਰਾ ਪੇਜ ਵੀ ਫੋਲੋ ਕਰ ਲਓ ਤਾਂ ਜੋ ਅਗਲੀਆਂ ਵੀਡੀਓ ਤੁਹਾਡੇ ਤੱਕ ਸੌਖੀਆਂ ਪਹੁੰਚ ਜਾਣ। ਸੋ ਇਜਾਜ਼ਤ ਦਿਓ ਮੈਨੂੰ, ਧੰਨਵਾਦ।